ਅੱਲਾ ਵੀ ਨਾ ਕਰਦੇ, ਨਮਸਤੇ ਨਾ ਕਰਦੇ, ਬਿਨ ਹਰਨਾਮੇ ਸਭ ਹਾਏ ਹਾਏ ਕਰਦੇ। ਮੁੰਡਾ ਵੀ ਕਹੇ ਆਏ ਹਾਏ, ਕੁੜੀ ਵੀ ਕਹੇ ਆਏ ਹਾਏ, ਹੈਲੋ ਡਾਰਲਿੰਗ ਬਾਏ ਬਾਏ। ਆਏ ਹਾਏ ਦਾ ਕੀ ਜ਼ਮਾਨਾ ਏ ਆ ਗਿਆ, ਭੋਲੀ ਭਾਲੀ ਸਭਤਾ ਨੂੰ ਵੇਚ ਕੇ ਖਾ ਗਿਆ। ਕਰਕੇ ਨਗੇਜ ਪਾ ਕੇ ਛੋਟੇ ਛੋਟੇ ਵੇਚ, ਕਰਕੇ ਨਗੇਜ ਪਾ ਕੇ ਛੋਟੇ ਛੋਟੇ ਵੇਸ, ਬਿਨਾਂ ਦੱਸੇ ਪੁੱਛੇ ਘੁੰਮ ਫੇਰ ਆਏ ਆਏ। ਮੁੰਡਾ ਵੀ ਕਹੇ ਆਏ ਹਾਏ, ਕੁੜੀ ਵੀ ਕਹੇ ਹਾਏ ਹਾਏ, ਹੈਲੋ ਡਾਰਲਿੰਗ ਬਾਏ ਬਾਏ। ਜਵਾਨੀ ਵਾਲੀ ਫੀਲਿੰਗ ਵੱਡੀ ਉਮਰ ਚ ਲੈਂਦੇ ਨੇ, ਕਰ ਕਲਰ ਵਾਲ ਸੈਂਟ ਪਾ ਕੇ ਓਕੇ ਰਹਿੰਦੇ ਨੇ। ਸੂਟ ਮੈਚਿੰਗ ਪਾ ਕੇ ਕਲੱਬ ਮੌਲਾਂ ਵਿੱਚ ਜਾ ਕੇ ਕਹਿਣ ਜ਼ਿੰਦਗੀ ਦਾ ਮਜ਼ਾ ਹੁਣ ਆਏ ਆਏ। ਮੁੰਡਾ ਵੀ ਕਹੇ ਹਾਏ ਹਾਏ, ਕੁੜੀ ਵੀ ਕਹੇ ਆਏ ਹਾਏ। ਰਿਵਾਜ ਯੂਰਪ ਦਾ ਹੁਣ ਏਸ਼ੀਆ 'ਚ ਆ ਗਿਆ, ਰੋਟੀ ਦਾਲ ਛੱਡ ਬਰਗਰ ਪੀਜ਼ਾ ਖਾ ਰਿਹਾ। ਘਰ ਖਾਣਾ ਨਾ ਬਣਾਵੇ, ਬਸ ਆਰਡਰ ਤੇ ਆਵੇ, ਰੋਂਦੇ ਬੱਚੇ ਨੂੰ ਮੋਬਾਇਲ ਆਰੇ ਲਾਏ ਲਾਏ। ਮੁੰਡਾ ਵੀ ਕਹੇ ਹਾਏ ਹਾਏ, ਕੁੜੀ ਵੀ ਕਹੇ ਹਾਏ ਹਾਏ, ਹੈਲੋ ਡਾਰਲਿੰਗ ਬਾਏ ਬਾਏ। ਲੈ ਲੈ ਕਰਜੇ ਨਾਲ ਲਿਮਟਾਂ ਬਣਾਈਆਂ ਨੇ, ਮਹਿੰਗੀਆਂ ਕਾਰਾਂ ਕ ਵੱਡੀ ਕੋਠੀ ਵਿੱਚ ਲਾਈਆਂ ਨੇ। ਲੈ ਕ੍ਰੈਡਿਟ ਕਾਰ ਘੁੰਮੇ ਸੱਜਣਾ ਦੇ ਨਾਲ, ਖੁੱਲੇ ਵਾਲ ਛੱਡ ਐਨਕ ਲਾਏ ਲਾਏ। ਮੁੰਡਾ ਵੀ ਕਹੇ ਹਾਏ ਹਾਏ, ਕੁੜੀ ਵੀ ਕਹੇ ਹਾਏ ਹਾਏ, ਹੈਲੋ ਡਾਰਲਿੰਗ ਬਾਏ ਬਾਏ। ਵੇਲ ਨੀ ਰਾਤ ਦਿਨ ਕੰਮ ਪੰਨੂ ਕਰਦਾ, ਇੱਕ ਦਿਨ ਜਾਵੇ ਦੂਜਾ ਰਾਤ ਡਿਊਟੀ ਫੜਦਾ। ਜਦੋਂ ਛੱਡ ਜਾਣ ਸਾਥ ਭੁੱਲਾ ਰੱਬ ਆਉਂਦਾ ਜਦ, ਛੱਡ ਜਾਣ ਸਾਥ ਭੁੱਲਾ ਰੱਬ ਆਉਂਦਾ ਜਦ, ਕਹਿਣ ਤੇਰੇ ਬਿਨਾਂ ਪਾਰ ਕੌਣ ਲਾਏ ਲਾਏ। ਮੁੰਡਾ ਵੀ ਕਹੇ ਹਾਏ ਹਾਏ, ਕੁੜੀ ਵੀ ਕਹੇ ਹਾਏ ਹਾਏ, ਹੈਲੋ ਡਾਰਲਿੰਗ ਬਾਏ ਬਾਏ। ਅੱਲਾ ਵੀ ਨਾ ਕਰਦੇ, ਨਮਸਤੇ ਨਾ ਕਰਦੇ, ਬਿਨ ਹਰਨਾਮੇ ਸਭ ਹਾਏ ਹਾਏ ਕਰਦੇ। ਮੁੰਡਾ ਵੀ ਕਹੇ ਹਾਏ ਹਾਏ, ਕੁੜੀ ਵੀ ਕਹੇ ਹਾਏ ਹਾਏ, hello darling bye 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 bye. I love you, I like you, I love you, I like you, can love you, can like you, like you.